ਭਰਾਵੋ, ਸਤਿ ਸ੍ਰੀ ਅਕਾਲ। ਆ ਤੁਸੀਂ ਵੇਖ ਸਕਦੇ ਹੋ ਜਿਉਂਦ ਪਿੰਡ ਦੇ ਵਿੱਚ, ਜਿੱਥੇ ਆਪਣੇ ਪੱਕਾ ਮੋਰਚਾ ਲੱਗਿਆ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਅੱਜ ਇੱਥੇ ਆਪਣੇ ਵੀ ਕੌਰੀਆਂ ਦੇ ਵਿੱਚੋਂ ਡਿਊਟੀ ਦੇਣ ਵਾਲੇ ਆਏ ਹੋਏ ਹਾਂ ਅਸੀਂ। ਬਹੁਤ ਹਨੇਰੀ, ਤੂਫਾਨ, ਝੱਖੜ, ਗੱਦੇ ਚੱਕ ਚੱਕ ਪਰਾਂ ਮਾਰੇ, ਐਡਾ ਵੱਡਾ ਮੋਰਚਾ ਲੱਗਿਆ ਹੋਇਆ ਤੇ ਪ੍ਰਸਾਦਾ ਛਕਦੇ ਸੀ, ਥਾਲੀਆਂ ਵੀ ਚੱਕ ਚੱਕ ਪਰਾਂ ਮਾਰੀਆਂ। ਚਲੋ, ਇਹ ਤਾਂ ਕੁਦਰਤ ਦੀ ਖੇਡ ਹੈ ਨਾ, ਆਪਾਂ ਨੂੰ ਡਰਨਾ ਨਹੀਂ ਚਾਹੀਦਾ। ਚਲੋ, ਫੇਰ ਵੀ ਆਪਾਂ ਦੇਖ ਸਕਦੇ ਸਾਡੇ ਕਿਸਾਨ ਵੀਰ ਸਾਰੇ ਗੱਦੇ ਗੁੱਦੇ ਚੱਕ ਕੇ, ਟੈਂਟ ਜਿੱਡਾ ਵੀ ਲੱਗਿਆ ਹੋਇਆ ਤੇ ਆਪਣਾ ਟੈਂਟ ਆ ਜਿਹੜਾ ਪਰਾਂ ਮਾਰਿਆ ਚੱਕ ਕੇ ਹਨੇਰੀ ਨੇ, ਤੂਫਾਨ ਨੇ। ਵੱਖ-ਵੱਖ ਥਾਵਾਂ ਤੇ, ਕਈ ਥਾਵਾਂ ਤੇ ਸਾਡੇ ਕਿਸਾਨ ਵੀਰ ਪਏ ਸੀ। ਸੋ ਚਲੋ, ਇਹ ਤਾਂ ਜਿਵੇਂ ਕੁਦਰਤ ਨੂੰ ਚੰਗਾ ਲੱਗਦਾ ਉਹੀ ਠੀਕ ਹੈ, ਪਰ ਆਪਾਂ ਨੂੰ ਡਰਨਾ ਨਹੀਂ ਚਾਹੀਦਾ, ਝੁਕਣਾ ਨਹੀਂ ਚਾਹੀਦਾ ਸਰਕਾਰਾਂ ਤੋਂ। ਧੰਨਵਾਦ ਜੀ।